ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਚਮਿਆਰੀ ਦੇ ਦੋ ਨੌਜਵਾਨਾਂ ਦਾ ਸ਼੍ਰੀਨਗਰ 'ਚ ਅੱਤਵਾਦੀਆਂ ਨੇ ਗੋਲੀਆਂ ਮਾਰ ਕੇ ਕੀਤਾ ਕਤਲ। ਰੋਜੀ ਰੋਟੀ ਕਮਾਉਣ ਲਈ 2 ਦਿਨ ਪਹਿਲਾਂ ਹੀ ਗਏ ਸਨ ਸ਼੍ਰੀਨਗਰ। ਫਤਿਹਗੜ੍ਹ ਚੂੜੀਆਂ ajnala ਦੇ ਵਿਚਕਾਰ ਪੈਂਦੇ ਚਮਿਆਰੀ ਦੇ ਦੋ ਨੌਜਵਾਨ ਜੋ 2 ਦਿਨ ਪਹਿਲਾਂ ਹੀ ਰੋਜੀ ਰੋਟੀ ਕਮਾਉਣ ਲਈ ਸ਼੍ਰੀਨਗਰ ਗਏ ਸਨ, ਉਹਨਾਂ ਦਾ ਅੱਤਵਾਦੀਆਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਦੱਸਿਆ ਜਾਂਦਾ ਹੈ ਕਿ ਅੱਤਵਾਦੀਆਂ ਨੇ ਨਜ਼ਦੀਕ ਤੋਂ ਹੀ ਗੋਲੀਆਂ ਮਾਰੀਆਂ, ਜਿਸ ਵਿੱਚ ਨੌਜਵਾਨ ਅੰਮ੍ਰਿਤਪਾਲ ਸਿੰਘ ਜਿਸ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੂਸਰਾ 25 ਸਾਲਾ ਰੋਹਿਤ ਮਸੀਹ ਜਿਸ ਦੀ ਹਸਪਤਾਲ ਜਾ ਕੇ ਮੌਤ ਹੋਈ ਹੈ। ਦੋਵਾਂ ਨੌਜਵਾਨਾਂ ਦੀ ਮੌਤ ਦੀ ਖਬਰ ਸੁਣਦਿਆਂ ਹੀ ਚਮਿਆਰੀ 'ਚ ਸ਼ੋਕ ਦੀ ਲਹਿਰ ਦੌੜ ਗਈ ਅਤੇ ਪੂਰੇ ਪਿੰਡ 'ਚ ਮਾਤਮ ਛਾ ਗਿਆ। ਮ੍ਰਿਤਕ ਅੰਮ੍ਰਿਤਪਾਲ ਸਿੰਘ ਜਿਸ ਦੀ ਮ੍ਰਿਤਕ ਦੇਹ ਸ਼੍ਰੀਨਗਰ ਪੁਲਿਸ ਵੱਲੋਂ ਪਿੰਡ ਚਮਿਆਰੀ ਲਿਆਂਦੀ ਗਈ ਹੈ, ਜਦਕਿ ਰੋਹਿਤ ਮਸੀਹ ਦੀ ਮ੍ਰਿਤਕ ਦੇਹ ਸ਼੍ਰੀਨਗਰ 'ਚ ਹੈ, ਜਿੱਥੇ ਕਿ ਸਰਕਾਰੀ ਤੌਰ ਤੇ ਲਿਖਤ ਪੜ੍ਹ ਕਰਨ ਤੋਂ ਬਾਅਦ ਪਿੰਡ ਚਮਿਆਰੀ ਲਿਆਂਦੀ ਜਾਵੇਗੀ। ਰੋਹਿਤ ਮਸੀਹ ਜਿਸ ਦੀ ਉਮਰ 25 ਸਾਲ ਦੱਸੀ ਜਾ ਰਹੀ ਹੈ, ਜਦਕਿ ਅੰਮ੍ਰਿਤਪਾਲ ਸਿੰਘ ਦੀ ਉਮਰ 31 ਸਾਲ ਦੇ ਕਰੀਬ ਹੈ ਤੇ ਦੋਵੇਂ ਹੀ ਅਜੇ ਕੁਆਰੇ ਸਨ ਅਤੇ ਅੰਮ੍ਰਿਤਪਾਲ ਸਿੰਘ ਜੋ ਪਹਿਲਾਂ ਵੀ ਸ਼੍ਰੀਨਗਰ ਲੱਕੜ ਦੇ ਕੰਮ ਲਈ ਜਾਂਦਾ ਸੀ ਅਤੇ ਹੁਣ ਰੋਹਿਤ ਮਸੀਹ ਉਸ ਦੇ ਹੈਲਪਰ ਵਜੋਂ ਸ਼੍ਰੀਨਗਰ ਨਾਲ ਗਿਆ ਸੀ, ਜਿਨ੍ਹਾਂ ਦੀ ਨਜ਼ਦੀਕ ਤੋਂ ਹੀ ਅੱਤਵਾਦੀਆਂ ਨੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਹੈ। ਖਬਰ ਹੈ ਕਿ ਇੱਕ ਅੱਤਵਾਦੀ ਜਥੇਬੰਦੀ ਵੱਲੋਂ ਇਹਨਾਂ ਦੇ ਕਤਲ ਦੀ ਜ਼ਿੰਮੇਵਾਰੀ ਵੀ ਲਈ ਗਈ ਹੈ। ਦੋਨਾਂ ਨੌਜਵਾਨਾਂ ਦੇ ਮਾਰੇ ਜਾਣ ਨਾਲ ਵੱਖ-ਵੱਖ ਰਾਜਨੀਤਿਕ ਆਗੂਆਂ ਅਤੇ ਪਰਿਵਾਰ ਨੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਸਰਕਾਰੀ ਸਹਾਇਤਾ ਦੀ ਵੀ ਮੰਗ ਕੀਤੀ ਹੈ।
ਕੀ ਬੇਟੇ ਦਾ ਨਾਂ ਹੈ, ਕੀ ਗੱਲਬਾਤ ਹੋਈ?
ਮੇਰਾ ਨਾਂ ਸਰਮਕ ਸਿੰਘ ਹੈ ਜੀ।
ਜੀ।
ਉਹਦੇ ਨਾਂ ਅੰਮ੍ਰਿਤਪਾਲ ਹੈ।
ਜੀ।
ਉੱਥੇ ਲੱਕੜ ਦਾ ਕੰਮ ਕਰਨ ਵਾਸਤੇ ਜਾ ਰਿਹਾ ਹੈ।
ਪਹਿਲਾਂ ਵੀ ਕਦੀ ਗਿਆ ਜੀ?
ਅੱਗੇ ਗਿਆ ਸੀ ਦੋ ਵਾਰਾਂ ਜੀ।
ਕਿੱਦਣ ਗਿਆ ਸੀ?
ਕੱਲ੍ਹ ਗਿਆ ਸੀ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਉੱਥੇ ਤੇ ਤੁਹਾਡੇ ਨਾਲ ਕੀ ਗੱਲਬਾਤ ਹੋਈ ਕੋਈ ਨਹੀਂ?
ਨਹੀਂ, ਅਜੇ ਕੱਲ੍ਹ ਗਿਆ, ਗੱਲਬਾਤ ਇੱਥੋਂ ਸਾਡੇ ਕੋਲੋਂ ਗਿਆ, ਦੀਵਾਲੀ ਤੇ ਗਿਆ ਸੀ, ਆਇਆ ਉੱਧਰੋਂ ਤੇ ਉਹ ਹੁਣ ਇੱਥੇ ਗਿਆ ਜੀ।
ਅੱਛਾ।
ਹਾਂਜੀ।
ਕੋਈ ਪਤਾ ਲੱਗਾ ਅੱਜ ਤੁਹਾਨੂੰ ਕੀ ਗੱਲਬਾਤ ਹੋਈ, ਦੱਸਿਆ ਤੁਹਾਨੂੰ ਉਹਨਾਂ ਨੇ?
ਨਹੀਂ, ਇਹਨਾਂ ਹੁਣ ਹੀ ਆਣ ਕੇ ਇਹਨਾਂ ਦੱਸਿਆ ਜੋ ਕੁਛ ਹੈ।
ਬਹੁਤ ਮਾੜੀ ਘਟਨਾ ਵਾਪਰੀ, ਸਰਕਾਰ ਕੋਲੋਂ ਕੀ ਤੁਹਾਡੀ ਡਿਮਾਂਡ ਹੋਏਗੀ?
ਕੀ ਕਹਿ ਸਕਦੇ ਆ ਜੀ।
ਠੀਕ।
ਬੇਟੇ ਦਾ ਕੀ ਨਾਂ ਸੀ ਔਰ ਕੀ ਗੱਲਬਾਤ ਹੋਈ ਹੈ ਜੀ?
ਰੋਹਿਤ ਮਸੀਹ ਉਹਦਾ ਨਾਮ, ਮੇਰਾ ਨਾਮ ਪ੍ਰੇਮ ਸਿੰਘ ਜੀ।
ਹਾਂਜੀ, ਤੇ ਕੀ ਕੰਮ ਕਰਦਾ ਸੀ?
ਪਹਿਲਾਂ ਤਾਂ ਇੱਥੇ ਰੰਗ ਰੁੰਗ ਦਾ ਕੰਮ ਕੁੰਮ ਕਰਦਾ ਸੀ, ਕਿ ਪਹਿਲੀ ਵਾਰ ਗਿਆ ਸੀ ਵੈਸੇ ਤੇ ਲੱਕੜ ਲੁੱਕੜ ਦਾ ਕੰਮ ਕਦੇ ਕਰਦਾ ਨਹੀਂ ਸੀ ਉਹ। ਤੇ ਅਚਾਨਚੱਕ ਹੀ ਤਾਂ ਯਾਰ ਦੋਸਤਾਂ ਨਾਲ ਘੁੰਮਦਾ ਘੁੰਮਦਾ ਚੱਲ ਗਿਆ ਜੇ ਕਿ।
ਤੇ ਕੀ ਪਤਾ ਲੱਗਾ ਤੁਹਾਨੂੰ ਹੁਣ?
ਪਤਾ ਨਹੀਂ ਹੁਣ ਤੇ ਆਇਆ ਪਤਾ ਲੱਗਾ ਵੀ ਆਹ ਹਾਲਾਤ ਹੋ ਗਏ ਹੈਗੇ। ਅਸੀਂ ਤੇ ਲੰਮੇ ਪਏ ਸੁੱਤੇ ਅਰਮਾਨ ਨਾਲ, ਸਾਨੂੰ ਤੇ ਮੁੜ ਕੇ ਬਾਅਦ 'ਚ ਖਪਦਾ ਪਤਾ ਲੱਗਾ।
ਪਰਿਵਾਰ ਤੇ ਕੀ ਹਾਲ ਮਾਤਾ ਦਾ ਇਸ ਵੇਲੇ?
ਐ ਵੇਲੇ ਤੇ ਵੇਖ ਲਓ ਪੂਰਾ ਆਪਣਾ ਬੇੜਾ ਗਰਕ ਹੋਇਆ ਹਿਸਾਬ ਨਾਲ ਕਿ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤਾਂ ਕੁਛ ਨਹੀਂ ਮੰਗ ਕਰਦੇ, ਸਾਡਾ ਜਿਹੜਾ ਚਲ ਗਿਆ, ਕਿਸੇ ਗਵਾਚ ਗਿਆ ਤੇ ਅਸੀਂ ਹੁਣ ਕੀ ਲੱਭ ਸਕਦੇ ਹਾਂ ਜੀ। ਕੱਲਾ ਕੱਲਾ ਹੈਗਾ ਵੀ ਉਹ ਵੀ ਵਿਚਾਰਾ ਗਿਆ, ਸਾਰਾ ਕੁਝ ਉਹਦੇ ਲਈ ਬਣਾ ਕੇ ਰੱਖਿਆ ਸੀ ਆਪਾਂ।
ਕਿੰਨੇ ਭੈਣ ਭਰਾ ਸੀ?
ਕੁੜੀ ਮੁੰਡਾ ਹੀ, ਇਹਦੇ ਛੋਟੀ ਕੁੜੀ ਹੈ ਤੇ ਵੱਡਾ ਮੁੰਡਾ ਸੀ ਇਕੱਲਾ ਹੀ।
ਜਿਹੜੀ ਡੈੱਡ ਬੋਡੀ ਹੈ, ਉਹ ਪਿੰਡ ਚਮਿਆਰੀ ਇੱਥੇ ਪਹੁੰਚ ਚੁੱਕੀ ਹੈ ਤੇ ਸੰਸਕਾਰ ਦੀ ਤਿਆਰੀ ਹੋ ਰਹੀ ਹੈ। ਪਹਿਲਾਂ ਹਸਪੀਟਲ ਆਇਆ ਸੀ, ਉਹ ਡੈਥ ਹੋ ਗਈ ਸੀਗੀ ਉਹਦੀ ਤੇ ਉਹਦੀ ਪੋਸਟਮਾਰਟਮ ਤੋਂ ਬਾਅਦ ਉਹ ਵੀ ਹੁਣ ਇੱਥੇ ਡੈੱਡ ਬੋਡੀ ਲਿਆਉਣ ਦੀ ਤਿਆਰੀ ਹੋ ਜਾਏਗਾ। ਡੀ ਸਾਹਿਬ ਵੱਲੋਂ ਉਧਰ ਕੰਟੈਕਟ ਕੀਤਾ ਜਾ ਰਿਹਾ ਹੈਗਾ ਤੇ ਸ਼ਾਰਟ ਪੀਰੀਅਡ ਵਿੱਚ ਇੱਥੇ ਆ ਜੂਗੀ। ਜੋ ਵੀ ਸਰਕਾਰ ਵੱਲੋਂ ਸਹਾਇਤਾ ਹੋਏਗੀ ਪੂਰੀ, ਉਹ ਪ੍ਰਸ਼ਾਸਨ ਵੱਲੋਂ ਕੀਤੀ ਜਾਊਗੀ।
ਡੈੱਡ ਬਾਡੀ ਜਿਹੜੀ ਆ ਉਹ ਰਿਸੀਵ ਕੀਤੀ ਹੈ। ਉਹ ਪੁਲਿਸ ਪਾਰਟੀ ਤੇ ਸ਼੍ਰੀਨਗਰ ਤੋਂ ਜਵਾਨ ਆਏ ਸੀਗੇ, ਉਹਨਾਂ ਦੇ ਪਰਿਵਾਰ ਦੇ ਹੈਂਡਓਵਰ ਕੀਤੀ ਗਈ ਹੈ। ਆਪਣੀ ਇੱਛਾ ਦੇ ਅਨੁਸਾਰ, ਸਮੇਂ ਅਨੁਸਾਰ ਜਿਹੜਾ ਉਹਦਾ ਸੰਸਕਾਰ ਕਰਨਗੇ।
जो उन्होंने अभी रकम भेजी है वो 50,000 कैश है और उसके अलावा 1 लाख चेक है, 1 लाख का चेक है जी।
किनकी मदद की गई है?
अमृतपाल की।
तो बॉडी उनके घर वालों को?
हाँ, हैंड ओवर कर दी है उन्होंने।
और सर, सेकंड बॉडी के लिए कोई?
तो अभी उनको वहाँ मेरी एसपी साहब से बात हुई थी, वो अभी फॉर्मेलिटीज़, उनकी जो लीगल फॉर्मेलिटीज़ है वो चल रही हैं, तो थोड़ी देर में उसको भी रवाना कर देंगे।